ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime ਤੇ ਮੈਂ ਹਰਕੇਸ਼ ਸਿੰਘ ਰਾਣਾ। ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ ਦੇ ਵਿੱਚ ਇਜ਼ਾਫਾ ਦਰਜ ਕੀਤਾ ਜਾ ਰਿਹਾ ਹੈ ਤੇ ਹੁਣ ਚੋਰਾਂ ਵੱਲੋਂ ਸਕੂਲਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਵਿੱਦਿਆ ਦਾ ਮੰਦਰ ਕਹੇ ਜਾਣ ਵਾਲੇ ਸਕੂਲਾਂ ਦੇ ਵਿੱਚ ਚੋਰ ਚੋਰੀ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਕਰੀਬੀ ਪਿੰਡ ਕਲਿਤਰਾ ਤੋਂ, ਜਿੱਥੇ ਕਿ ਚੋਰਾਂ ਵੱਲੋਂ ਪੀਣ ਵਾਲੇ ਪਾਣੀ ਦੇ ਲਈ ਲਗਾਈਆਂ ਹੋਈਆਂ ਦਰਜਨ ਤੋਂ ਜ਼ਿਆਦਾ ਟੂਟੀਆਂ ਨੂੰ ਚੋਰੀ ਕਰ ਲਿਆ ਗਿਆ ਹੈ। ਸਕੂਲ ਦੇ ਇੰਚਾਰਜ ਮੈਡਮ ਨੀਲਮ ਕੁਮਾਰੀ ਨੇ ਦੱਸਿਆ ਕਿ ਪਿੱਤਲ ਦੀਆਂ ਟੂਟੀਆਂ ਲਗਾਈਆਂ ਹੋਈਆਂ ਸਨ ਤੇ ਜਿਨ੍ਹਾਂ ਨੂੰ ਚੋਰਾਂ ਵੱਲੋਂ ਖੋਲ੍ਹ ਕੇ ਅਤੇ ਤੋੜ ਕੇ ਆਪਣੇ ਬੈਗ ਦੇ ਵਿੱਚ ਪਾ ਕੇ ਚੋਰ ਲੈ ਜਾਂਦਾ ਹੈ ਤੇ ਇਹ ਘਟਨਾ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਕੈਦ ਹੋ ਜਾਂਦੀ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਵਿਖਾਈ ਦਿੰਦਾ ਹੈ ਕਿ ਇੱਕ ਸ਼ਖਸ ਸਕੂਲ ਦੀ ਦੀਵਾਰ ਨੂੰ ਲੰਘ ਕੇ ਅੰਦਰ ਆਉਂਦਾ ਹੈ ਅਤੇ ਵਾਪਸੀ ਜਦੋਂ ਜਾਂਦਾ ਹੈ ਤਾਂ ਇੱਕ ਬੈਗ ਜਿਸ ਦੇ ਵਿੱਚ ਟੂਟੀਆਂ ਪਾਈਆਂ ਹੋਈਆਂ ਸੀ ਉਸ ਨੂੰ ਲੈ ਕੇ ਦੀਵਾਰ ਦੇ ਪਾਰ ਲੰਘ ਜਾਂਦਾ ਹੈ। ਫਿਲਹਾਲ ਇਸ ਸਬੰਧ ਦੇ ਵਿੱਚ ਪਿੰਡ ਦੇ ਸਰਪੰਚ ਭੁਪਿੰਦਰ ਸਿੰਘ ਲਾਡੀ ਨੂੰ ਵੀ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ police ਦੇ ਵਿੱਚ ਵੀ ਇਸ ਦੀ ਸ਼ਿਕਾਇਤ ਦਰਜ ਕਰ ਦਿੱਤੀ ਗਈ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਇੰਚਾਰਜ ਅਤੇ ਪਿੰਡ ਦੇ ਸਰਪੰਚ ਦਾ ਕੀ ਕਹਿਣਾ ਹੈ।
ਹਾਂ, ਮੈਂ ਨੀਲਮ, ਇੰਚਾਰਜ ਸਰਕਾਰੀ ਹਾਈ ਸਕੂਲ ਕਲਿਤਰਾ। ਸਕੂਲ ਦੇ ਵਿੱਚ 2-3 ਦਿਨ ਪਹਿਲਾਂ ਇੱਕ ਅਣਪਛਾਤੇ ਵਿਅਕਤੀ ਵੱਲੋਂ ਟੂਟੀਆਂ ਜਿਹੜੀਆਂ ਉਹ ਚੋਰੀ ਕਰਕੇ ਲੈ ਗਿਆ। ਕੰਧ ਤੋਂ ਟੱਪ ਕੇ ਆਇਆ, ਉਹ ਸਾਡੇ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਿਆ ਹੈ ਅਤੇ ਪਰ ਚੰਗੀ ਤਰ੍ਹਾਂ ਪਛਾਣ ਨਹੀਂ ਉਹਦੀ ਹੋ ਰਹੀ। ਇਹ ਦੂਜਾ ਚਾਂਸ ਆ, ਪਹਿਲਾਂ ਵੀ ਇਸ ਤਰ੍ਹਾਂ ਹੋ ਚੁੱਕਾ ਹੈ ਅਤੇ ਮੈਂ ਸਰਪੰਚ ਸਾਹਿਬ ਨੂੰ ਇਸ ਬਾਰੇ ਦੱਸਿਆ ਸੀ, ਇਸ ਲਿਖਤੀ ਰੂਪ 'ਚ ਵੀ ਉਹਨਾਂ ਨੂੰ ਦੱਸਿਆ ਹੈ ਕਿ ਇਸ ਤਰ੍ਹਾਂ ਵੀ ਸਾਡੇ ਸਕੂਲ ਦੇ ਵਿੱਚ ਸਮਾਨ ਚੋਰੀ ਹੋ ਰਿਹਾ ਹੈ। Thank you.
ਕੀ ਕਹਿਣਾ ਚਾਹੋਗੇ?
ਸਰ, ਸਾਡੇ ਪਿੰਡ ਵਿੱਚ ਸਰਕਾਰੀ ਹਾਈ ਸਕੂਲ ਕਲਿਤਰਾ ਜਿਹੜਾ ਹੈਗਾ, ਉਹਦੇ ਵਿੱਚ ਇਹ ਪਹਿਲੀ ਵਾਰ ਨਹੀਂ ਹੈਗਾ, ਇੱਕ ਚਾਂਸ ਪਹਿਲਾਂ ਵੀ ਹੋਇਆ ਸੀਗਾ ਅਤੇ ਹੁਣ ਇੱਕ ਸੀਟੀਸੀ ਕੈਮਰੇ ਦੀ ਫੁਟੇਜ ਸਾਹਮਣੇ ਆਈ। ਉਹਦੇ ਵਿੱਚ ਇੱਕ ਅਣਪਛਾਤਾ ਬੰਦਾ ਜਿਹੜਾ ਹੈਗਾ ਕੰਧ ਦੇ ਉੱਪਰੋਂ ਟੱਪ ਕੇ ਆਉਂਦਾ ਅਤੇ ਟੂਟੀਆਂ ਜਿਹੜੀਆਂ ਹੈਗੀਆਂ, ਟੂਟੀਆਂ ਤੋੜ ਕੇ, ਪਿੱਤਲ ਦੀਆਂ ਟੂਟੀਆਂ ਹੈ, ਉਹ ਟੂਟੀਆਂ ਤੋੜ ਕੇ ਸਾਰੀਆਂ ਲੈ ਜਾਂਦਾ ਅਤੇ ਆਉਂਦਾ ਕੈਮਰੇ ਵਿੱਚ ਦਿਖਦਾ ਅਤੇ ਇੱਕ ਬੈਗ ਜਿਹਾ ਚੱਕ ਕੇ, ਭਾਰ ਜਿਹਾ ਚੱਕ ਕੇ ਜਾਂਦਾ ਹੋਇਆ ਕੰਧ ਦੇ ਉੱਪਰੋਂ ਫਿਰ ਲੰਘਦਾ ਨਜ਼ਰ ਆਉਂਦਾ ਅਤੇ ਪਛਾਣ ਵਿੱਚ ਨਹੀਂ ਆ ਰਿਹਾ ਉਹ। ਇਹ ਇੱਕ ਵਾਰ ਪਹਿਲਾਂ ਵੀ ਹੋਇਆ ਤਾ ਅਤੇ ਇੱਕ ਵਾਰ ਹੁਣ ਹੋਇਆ ਅਤੇ ਇਸ ਤੋਂ ਪਹਿਲਾਂ ਪਿੰਡ ਵਿੱਚ ਜਿਹੜੀਆਂ ਸਟਰੀਟ ਲਾਈਟਾਂ ਲਾਈ ਤੀਆਂ, ਇਹ ਵੀ ਚੋਰੀਆਂ ਹੋਈ ਤੀਆਂ ਜੀ।
ਸਰਪੰਚ ਸਾਹਿਬ, ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ ਸੀਸੀਟੀਵੀ 'ਚ ਕੈਦ ਹੋਈ ਹੈ ਜਿਹੜੀ?
ਇਹ ਸਕੂਲ ਦੇ ਇੰਚਾਰਜ ਮੈਡਮ ਨੀਲਮ ਦਾ ਮੈਨੂੰ ਫੋਨ ਆਇਆ ਤਾ ਸ਼ਨੀਵਾਰ, ਅਤੇ ਉਸ ਦਿਨ ਹਾਫ ਡੇ ਹੋ ਗਈ ਸੀਗੀ ਅਤੇ ਉਸ ਦਿਨ ਹਾਫ ਡੇ ਹੋਣ ਤੋਂ ਬਾਅਦ ਹੀ ਮਤਲਬ ਇਹ ਜਿਹੜੇ ਘਟਨਾ ਨੂੰ ਅੰਜਾਮ ਦਿੱਤਾ। ਬੰਦਾ ਜਿਹੜਾ ਹੈਗਾ ਤਾ ਇਹ ਪਹਿਲਾਂ ਦੇਖ ਰਿਹਾ ਤਾ ਜਾਂ ਰੈਕੀ ਕਰ ਰਿਹਾ ਹੋਣਾ ਸਕੂਲ ਵਿੱਚ।
ਦਿਨ ਦੇ ਟਾਈਮ?
ਦਿਨ ਦੇ ਟਾਈਮ ਹੀ ਹੋਇਆ, ਦੁਪਹਿਰ ਦਾ ਟਾਈਮ ਸੀਗਾ ਜੀ।
police ਸ਼ਿਕਾਇਤ ਹੋ ਗਈ ਹੈ ਜੀ?
ਹਾਂਜੀ, ਬਸ police ਦੀ ਸ਼ਿਕਾਇਤ ਕਰਨ ਚੱਲੇ ਵੇ ਤੇ ਜੀ।